ਹੋਇਆ ਬਸ, ਕੱਲ ਤਾਂ ਬੜੀਆਂ ਗਾਲਾਂ ਗੂਲਾਂ ਕੱਢਦੀ ਸੀ। ਹੁਣ ਹੋਰ ਪਾਵਾਂ ਦੋ ਚਾਰ ਚੱਕ ਕੇ? ਤੇਰੀ ਆਈਡੀ 'ਚ ਬਹੁਤ ਪਈਆਂ ਆ। ਪਰ ਕੁੜੀ ਦੇ ਹੋਰ ਇੱਕ ਪਾਸੇ ਕੁੜੀ ਦੀ ਬੁੜੀ।
ਧਮਕੀਆਂ ਦਿੱਤੀਆਂ, ਉੱਪਰੋਂ ਤੇ ਮੇਰੀ ਵੀ ਆਈਡੀ ਤੋਂ ਚੱਕ ਕੇ ਵੀਡੀਓ, ਮੇਰੀ ਵੀਡੀਓ ਤੇ ਵੀ ਗੰਦਾ ਗਾਣਾ ਲਾ ਕੇ ਪਾਇਆ। ਜਿੱਦਾਂ ਇਹ ਬਲੈਕਮੇਲ ਕਰਦੇ ਸੀ ਇਹਨਾਂ ਨੂੰ, ਅਸੀਂ ਕਿੰਨੀ ਵਾਰੀ ਇਹਨਾਂ ਨੂੰ ਕਿਹਾ ਕਿ ਹਟ ਜਾਓ, ਕਿ ਨਾ ਕੁੜੀ ਨੂੰ ਫੋਲੋ ਕਰੋ, ਨਾ ਤਾਂ ਕਰੋ।
ਨਹੀਂ, ਤੁਹਾਡੇ ਨਾਲ ਇੰਸਟਾਗ੍ਰਾਮ ਤੇ ਐਡ ਆ ਉਹ ਮੁੰਡੇ?
ਐਡ ਨਹੀਂ, ਜਿੱਦਾਂ ਭਾਜੀ ਫੋਲੋ ਕੀਤਾ ਸੀ, ਮੈਂ ਬੈਕ ਦੇ ਦਿੱਤਾ।
ਤੁਹਾਡਾ ਕੀ ਨਾਮ ਆ?
ਜੰਨਤ।
ਕੀ ਮਾਮਲਾ ਹੋਇਆ ਜਿਹੜਾ ਅੱਜ ਸਿਵਲ ਹਸਪਤਾਲ ਆਏ ਤੁਸੀਂ?
ਉਹ ਮੁੰਡਾ ਸੀਗਾ ਇੱਕ, ਪਤਾ ਨਹੀਂ ਕੌਣ, ਮੇਰੇ ਨਾਲ ਵੀਡੀਓ ਚੱਕ ਕੇ INSTA ਤੋਂ ਆਪਣੇ INSTA ਤੇ ਪਾਈ ਜਾਂਦਾ ਗੰਦੇ ਗਾਣੇ ਲਾ ਕੇ।
ਕੌਣ ਆ ਮੁੰਡਾ?
ਪਤਾ ਨਹੀਂ ਕੌਣ ਆ, ਉਹਦੇ ਪਿੰਡ ਦਾ ਆ।
ਕਿਹੜੇ ਪਿੰਡ ਦਾ ਪਤਾ ਕੁਝ?
ਕੀ ਕਿਹੜਾ ਪਿੰਡ ਆ?
ਕਿਹੜੇ ਪਿੰਡ ਦਾ?
ਕਿਹੜੇ ਪਿੰਡ ਦਾ ਆ?
ਹਾਂਜੀ।
ਤੇ ਉਹਨਾਂ ਨੂੰ ਮਨਾ ਕੀਤਾ ਮੰਮਾ ਨੇ, ਉਹਨਾਂ ਨੇ ਹੋਰ ਪਾਤੀਆਂ ਮੇਰੀਆਂ ਵੀਡੀਓ।
ਨਹੀਂ, ਤੁਸੀਂ ਜਾਣਦੇ ਮੁੰਡਿਆਂ ਨੂੰ? ਕੌਣ ਆ ਮੁੰਡੇ?
ਮੈਂ ਨਹੀਂ ਜਾਣਦੀ ਮੁੰਡੇ ਨੂੰ।
ਤੁਹਾਨੂੰ ਕਿੱਦਾਂ ਪਤਾ ਲੱਗਾ ਤੁਹਾਡੀ ਵੀਡੀਓ ਪਾਈਆਂ ਉਹਨੇ?
ਉਹ INSTA ਤੋਂ ਦੇਖੀ ਸੀ, ਉਹ ਸ਼ੋਅ ਹੋ ਜਾਂਦੀ ਨਾ।
ਅੱਛਾ ਜੀ।
ਨਹੀਂ, ਤੁਹਾਡੇ ਨਾਲ ਇੰਸਟਾਗ੍ਰਾਮ ਤੇ ਐਡ ਆ ਉਹ ਮੁੰਡੇ?
ਐਡ ਨਹੀਂ, ਜਿੱਦਾਂ ਭਾਜੀ ਫੋਲੋ ਕੀਤਾ ਸੀ, ਮੈਂ ਬੈਕ ਨਹੀਂ ਦਿੱਤਾ ਉਹਨੂੰ।
ਅੱਛਾ, ਫੋਲੋ ਬੈਕ ਨਹੀਂ ਕੀਤਾ।
ਤੇ ਕਦੋਂ ਪਾਈਆਂ, ਕਦੋਂ ਉਹਨਾਂ ਨੇ ਵੀਡੀਓ?
ਨਹੀਂ, ਉਹਨੂੰ ਵੀਡੀਓ ਵਗੈਰਾ ਹੋ ਗਿਆ 2-3 ਦਿਨ।
ਤੇ ਤੁਸੀਂ ਪੁਲਿਸ ਕੰਪਲੇਂਟ ਕੀਤੀ ਉਹਦੀ?
ਕੀਤੀ ਸੀਗੀ ਭਾਜੀ।
ਤੇ ਜਿਹੜਾ ਅਕਾਊਂਟ ਆ ਤੁਹਾਡਾ ਪ੍ਰਾਈਵੇਟ ਸੀਗਾ ਜਾਂ ਮਤਲਬ ਓਪਨ ਸੀਗਾ ਅਕਾਊਂਟ?
ਪ੍ਰਾਈਵੇਟ ਨਹੀਂ ਸੀਗਾ, ਓਪਨ ਸੀਗਾ।
ਤੇ ਤੁਸੀਂ ਖਾਧਾ ਕੀ ਹੈ ਫਿਰ ਅੱਜ?
ਮੈਂ ਹਜੇ ਤਾਂ ਚਾਹ ਬਿਸਕਿਟ ਖਾਧੇ ਸੀ।
ਹਾਂਜੀ।
ਚਾਹ ਬਿਸਕਿਟ ਖਾਧੇ ਸੀ ਘਰੋਂ।
ਨਹੀਂ, ਹੁਣ ਕੀ ਖਾਧਾ ਜਿਹੜੀ ਤੁਸੀਂ ਦਵਾਈ ਖਾ ਲਈ, ਹਸਪੀਟਲ ਆਏ ਆ?
ਉਹ ਆਪ ਹੀ ਖਾਧੀ ਸੀ ਮੈਂ।
ਨਹੀਂ, ਕਿਹੜੀ ਨਸ਼ੀਲੀ ਚੀਜ਼ ਸੀਗੀ?
ਪਤਾ ਨਹੀਂ ਮੈਨੂੰ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹੁਣ?
ਮੈਨੂੰ ਇਨਸਾਫ ਚਾਹੀਦਾ, ਉਹਨੂੰ ਫੜੋ।
ਕਿੰਨੇ ਮੁੰਡੇ ਸੀ ਟੋਟਲ ਇਹ?
ਇਹ ਦੋ ਮੁੰਡੇ ਸੀਗੇ।
ਨਾਮ ਪਤਾ ਇਹਨਾਂ ਦੇ ਕੀ ਸੀ ਆਈਡੀਆਂ ਦੇ?
ਆਈਡੀਆ ਦੇ ਨਾਮ, ਉਹਨਾਂ ਨੇ ਫੇਕ ਆਈਡੀ ਬਣਾਈ ਹੋਈ ਸੀ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਇੱਥੇ ਪਿੱਛੇ ਦੇ ਰਹਿਣ ਵਾਲੇ ਹਾਂ, ਪਾਈ ਰੋਡ ਤੇ।
ਪਲਾਈ ਰੋਡ ਤੋਂ।
ਹਾਂਜੀ।
ਮੈਡਮ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸਰ ਮੋਨਿਕਾ।
ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਇੱਥੇ ਸਿਟੀ ਪੈਲਸ ਦੇ ਕੋਲ ਹੀ ਆ ਸਾਡਾ ਘਰ।
ਕੀ ਮਾਮਲਾ ਕਿ ਇੱਕ ਤੁਸੀਂ ਜਿਹੜੀ ਛੋਟੀ ਬੱਚੀ ਲੈ ਕੇ ਆਏ 18 ਕੁ ਸਾਲ ਦੀ ਇੱਥੇ?
ਹਾਂਜੀ, ਇਹ ਸਰ ਇੱਕ ਮੁੰਡੇ ਸੀਗੇ, ਫੇਕ ਆਈਡੀ ਬਣਾ ਕੇ ਕੁੜੀ ਦੀ INSTA ਤੋਂ ਵੀਡੀਓ ਚੱਕ ਕੇ ਗੰਦੇ ਤੇ ਗੰਦੇ ਗਾਣੇ ਲਗਾ ਕੇ ਅਪਲੋਡ ਕੀਤੀ ਇਹਨਾਂ ਨੇ INSTA ਤੇ। ਬਾਅਦ 'ਚ ਜਦੋਂ ਮੈਂ ਇਹਨਾਂ ਨੂੰ ਕਿਹਾ, ਕਾਲ ਕੀਤੀ ਇੰਸਟਾਗ੍ਰਾਮ ਤੋਂ ਹੀ ਕਿ ਤੁਸੀਂ ਆਹ ਫੇਕ ਆਈਡੀ ਬਣਾ ਕੇ ਲੱਗੇ ਹੋਏ, ਡਿਲੀਟ ਕਰ ਦਿਓ, ਉਲਟਾ ਉਹਨਾਂ ਨੇ ਧਮਕੀਆਂ ਦਿੱਤੀਆਂ, ਉੱਪਰੋਂ ਤੇ ਮੇਰੀ ਵੀ ਆਈਡੀ ਤੋਂ ਚੱਕ ਕੇ ਵੀਡੀਓ, ਮੇਰੀ ਵੀਡੀਓ ਤੇ ਵੀ ਗੰਦਾ ਗਾਣਾ ਲਾ ਕੇ ਪਾਇਆ।
ਕੋਈ ਪਤਾ ਲੱਗਾ ਜੀ ਬੰਦੇ ਕੌਣ ਆ?
ਹਾਂਜੀ, ਇਹ ਜੀ ਇੱਕ ਹਰੀਆਬਾਦ ਦਾ ਸੋਨੂ ਤੇ ਦੂਜਾ ਹੈਗਾ ਆਬਾਦੀ ਪਿੰਡ ਦਾ ਉਹ ਅਮਨ ਜੱਸ, ਕਿਹੜਾ ਮੇਨ ਆ ਅਮਨ ਜੱਸ ਆ, ਕਿਹੜਾ ਇਹ ਕਰਦਾ ਪਿਆ ਸੀ ਸਾਰਾ।
ਕਿੱਥੇ ਦੇ ਮੁੰਡੇ ਆ?
ਤੁਹਾਡੀ ਵੀ ਵੀਡੀਓ ਪਾਈ ਆ ਉਹਨਾਂ ਨੇ?
ਹਾਂਜੀ, ਸਾਡੀ ਵੀ ਪਾਈ ਆ, ਮੇਰੀ ਤੇ ਮੇਰੀ ਗੁੜੀਆ ਦੀ ਦੋਨਾਂ ਦੀ ਪਾਈ ਆ।
ਤੇ ਕੁੜੀ ਨੂੰ ਕਿੱਦਾਂ ਜਾਣਦੇ ਤੁਹਾਡੀ ਨੂੰ ਇਹ?
ਇਹ ਅਸੀਂ ਜਾਣਦੇ ਨਹੀਂ ਕਿਹੜਾ ਸੋਨੂ ਸੀਗਾ, ਇਹ ਕਰਿਆਨੇ ਵਾਲੀ ਦੁਕਾਨ ਤੇ ਕੰਮ ਕਰਦਾ ਸੀ, ਮੇਰੀ ਗੁੜੀਆ ਵੀ ਉੱਥੇ ਕੰਮ ਕਰਦੀ ਸੀਗੀ। ਕਿੱਦਾਂ ਇਹ ਬਲੈਕਮੇਲ ਕਰਦੇ ਸੀ ਇਹਨਾਂ ਨੂੰ। ਅਸੀਂ ਕਿੰਨੀ ਵਾਰੀ ਇਹਨਾਂ ਨੂੰ ਕਿਹਾ ਕਿ ਹਟ ਜਾਓ, ਕਿ ਨਾ ਕੁੜੀ ਨੂੰ ਫੋਲੋ ਕਰੋ, ਨਾ ਤਾਂ ਕਰੋ, ਪਰ ਇਹ ਹਟੇ ਨਹੀਂ ਹੈਗੇ। ਇਹਨਾਂ ਦੇ ਸਾਰੀ ਵੀਡੀਓ, ਆਡੀਓ, ਸਾਰਾ ਕੁਝ ਜਿੱਦਾਂ ਸਾਨੂੰ ਧਮਕੀਆਂ ਆਈਆਂ, ਸਾਰਾ ਸਾਡੇ ਕੋਲ ਆ।
ਤੇ ਕੁੜੀ ਨੇ ਖਾਧਾ ਕੀ ਇਸ ਟਾਈਮ?
ਇਸ ਟਾਈਮ ਸਾਨੂੰ ਕੁਝ ਨਹੀਂ ਪਤਾ ਕੁੜੀ ਨੇ ਕੀ ਖਾਧਾ ਆ, ਪਰ ਜਿੱਦਾਂ ਹੀ ਇਹ ਘਰ ਇੱਦਾਂ ਹੀ ਇੱਕੋਦਮ ਡਿੱਗ ਗਈ, ਅਸੀਂ ਇੱਦਾਂ ਹੀ ਹਸਪੀਟਲ ਲੈ ਗਏ।
ਤੇ ਮੁੰਡੇ ਕਿੱਥੇ ਆ ਜੀ ਇਸ ਟਾਈਮ, ਪਤਾ ਕੁਛ?
ਮੁੰਡੇ ਦਾ ਕੁਝ ਨਹੀਂ ਪਤਾ ਲੱਗਾ ਹੈਗਾ। ਇਹਨਾਂ ਨੇ ਪਹਿਲਾਂ ਅਸੀਂ ਪਰਚਾ ਵੀ ਕੀਤਾ, ਅੱਜ ਨੂੰ ਚੌਥਾ ਦਿਨ ਆ, ਅੱਜ ਕੋਈ ਕਾਰਵਾਈ ਨਹੀਂ ਹੋਈ ਹੈਗੀ। ਘਰ ਗਏ ਸੀ, ਕੱਲ੍ਹ ਦਾ ਸ਼ਾਮ ਦਾ ਇਹਨਾਂ ਨੇ ਟਾਈਮ ਦਿੱਤਾ ਸੀਗਾ ਕਿ ਅਸੀਂ ਮੁੰਡਾ ਚੱਕ ਪੇਸ਼ ਕਰਾਂਗੇ, ਪਰ ਹਲੇ ਤੱਕ ਮੁੰਡਾ ਕੋਈ ਪੇਸ਼ ਨਹੀਂ ਹੋਇਆ, ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈ।
ਨਹੀਂ, ਇੱਕ ਤੁਸੀਂ ਕਹਿੰਦੇ ਪਏ ਜੀ ਮੁੰਡਾ ਥਾਣੇ ਖੜੇ ਹੋਏ ਆ, ਮੁੰਡੇ ਉਹ ਉੱਥੇ ਆਏ ਆ।
ਹਾਂ, ਹੁਣੇ ਮੈਨੂੰ ASI ਦਾ ਫੋਨ ਆਇਆ ਕਿ ਇੱਦਾਂ ਕਰਕੇ ਮੁੰਡੇ ਵਾਲੇ ਫੈਮਿਲੀ ਵਾਲੇ ਉਹਨਾਂ ਦੇ ਆਏ ਆ। ਅਸੀਂ ਕਿਹਾ ਤੁਸੀਂ ਬਿਠਾਓ, ਮੇਰੀ ਕੁੜੀ ਨੇ ਇੱਦਾਂ ਇੱਦਾਂ ਕਰਕੇ ਕੋਈ ਦਵਾਈ ਖਾ ਲਈ ਆ, ਅਸੀਂ ਹਸਪੀਟਲ ਉਹਨੂੰ ਹੋਸ਼ ਨਹੀਂ ਹੈਗਾ। ਉਹ ਕਹਿੰਦੇ ਉਹ ਆ ਕੇ ਬੈਠੇ। ਮੈਂ ਕਿਹਾ ਸਰ ਤੁਸੀਂ ਕਾਰਵਾਈ ਕਰੋ। ਉਹਨਾਂ ਨੇ ਸਾਨੂੰ ASI ਨੇ ਕਿਹਾ ਕਿ ਕੋਈ ਨਹੀਂ, ਅਸੀਂ ਇਹਨਾਂ ਨੂੰ ਫਿਰ ਭੇਜ ਦਈਏ। ਮੈਂ ਕਿਹਾ ਤੁਸੀਂ ਕਿਉਂ ਭੇਜੋਗੇ ਇਹਨਾਂ ਨੂੰ? ਤੁਸੀਂ ਜੋ ਬਣਦੀ ਕਾਰਵਾਈ ਮੁੰਡੇ ਤੇ ਕਰੋ, ਤੁਹਾਨੂੰ ਪਤਾ ਸਾਰੇ ਸਬੂਤ ਆ। ਸਾਨੂੰ ਨਾਮ ਇੰਨਾ ਮੈਨੂੰ ਨਹੀਂ ਪਤਾ ਹੈਗਾ ਉਹਨਾਂ ਦਾ।
ਕੀ ਨਾਮ ਹੈ ਐਸਆਈ ਦਾ, ਨਾਮ ਕੀ ਸੀਗਾ? ਕਿਹੜੇ ਥਾਣੇ ਤੋਂ?
ਅਸੀਂ ਸਿਟੀ ਥਾਣੇ ਤੋਂ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਇਹ ਕਹਿੰਦੇ ਜੋ ਵੀ ਇਹਨੇ ਬਲੈਕਮੇਲ ਕੀਤਾ ਹੈ, ਜੋ ਵੀ ਇਹਨੇ ਆਹ ਸਾਡੇ ਫੈਮਿਲੀ ਰਿਸ਼ਤੇਦਾਰ ਸਾਰਾ ਜੋ ਬਦਨਾਮੀ ਹੋਈ ਆ, ਇਹਨੂੰ ਵੀ ਸਜ਼ਾ ਦੀ, ਜੋ ਇਹਦਾ ਹੱਕਦਾਰ ਸਜ਼ਾ ਦਾ, ਇਹਨੂੰ ਸਜ਼ਾ ਹੋਣੀ ਚਾਹੀਦੀ ਹੈ।